ਲੈ ਜਾ ਵੀਰੇ, ਲੈ ਜਾ। ਲੇਵਾ ਸੋਹਣਾ ਭਾਈ। ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਸੀਗੇ ਪਿੰਡ ਕੋਟੜਾ ਕੌੜਾ ਦੇ ਵਿੱਚ ਤੇ ਰਾਮਪੁਰੇ ਦੇ ਕੋਲੇ ਬਾਈ ਜਸਪ੍ਰੀਤ ਕੋਲੇ। ਤੇ ਜਸਪ੍ਰੀਤ ਦੇ ਆਪਾਂ ਤੁਹਾਨੂੰ ਇੱਕ ਵਾਰੀ ਨਾ ਸਾਰੇ ਪਸ਼ੂ ਦਿਖਾ ਦੇਣੇ। ਮੇਨ ਵੀਡੀਓ ਜਿਹੜੀ ਆ ਖੜੀ ਹੈ ਨਾ ਮੱਝ, ਇਹ ਸੂਣ ਵਾਲੀ ਆ ਬੂਰੀ, ਇਹਦੀ ਡਿਟੇਲ ਲੈ ਕੇ ਦੇਵਾਂਗੇ। ਬਾਕੀ ਇਹ ਇਹਦੀ ਧੀ ਆ ਗਈ ਤੇ ਅੱਗੇ ਜਿਹੜੇ ਹੋਰ ਪਸ਼ੂ ਖੜੇ ਉਹ ਵੀ ਤੁਸੀਂ ਨਿਗਾਹ ਮਾਰ ਲਓ। ਤੇ ਆਜੋ ਬਾਈ ਨਾਲ ਕਰਵਾਈਏ ਗੱਲਬਾਤ, ਕੀ ਜਾਣਕਾਰੀ ਦਿੰਦਾ ਆਪਾਂ ਨੂੰ ਇਸ ਬੂਰੀ ਮੱਝ ਬਾਰੇ, ਸਾਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਬਾਕੀ ਰੇਟ ਕਿਵੇਂ ਲੱਗਿਆ ਹਨਾ, ਦੱਸਿਓ ਕਮੈਂਟ ਕਰਕੇ। ਮੱਝ ਕਿਵੇਂ ਲੱਗੀ, ਕਿੰਨੇ ਕੁ ਦੁੱਧ ਵਾਲੀ ਲੱਗੀ, ਇਹ ਵੀ ਦੱਸਿਓ ਜਰੂਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਜਸਪ੍ਰੀਤ ਸਿੰਘ ਜੀ।
ਜਸਪ੍ਰੀਤ ਸਿੰਘ, ਠੀਕ ਆ।
ਹਾਂਜੀ।
ਜਸਪ੍ਰੀਤ ਸਿੰਘ, ਜੇ ਆਪਾਂ ਗੱਲ ਕਰੀਏ ਆਪਣਾ ਪਿੰਡ ਰਾਮਪੁਰੇ ਤੋਂ ਕਿੰਨੇ ਕੁ ਦੂਰ ਰਹਿ ਜਾਂਦਾ?
ਰਾਮਪੁਰੇ ਤੋਂ ਮੰਨ ਲਓ 5 ਕਿਲੋਮੀਟਰ ਤੇ ਜੀ।
ਠੀਕ ਆ।
ਹਾਂਜੀ।
ਆਪਣੀ ਘਰੇਲੂ ਮੱਝ ਆ ਗਈ ਹਨਾ?
ਹਾਂਜੀ, ਘਰੇਲੂ ਆ।
ਠੀਕ ਆ, ਕੋਈ ਵਪਾਰ ਦਾ ਕੰਮ ਨਹੀਂ?
ਨਹੀਂ, ਵਪਾਰ ਦਾ ਨਹੀਂ।
ਇਹ ਆਪਾਂ ਤੇਰੀ ਮੱਝ ਜਿਹੜੀ ਆ ਖੜੀ ਹੈ, ਇਹਨੂੰ ਕਿੰਨਵਾਂ ਸੂਆ ਸੂਣ ਵਾਲੀ ਹੈ?
ਹਾਂਜੀ। ਇਹ ਪੰਜਵੇਂ ਸੂਏ ਸੂਗੀ ਜੀ ਹੁਣ।
ਪੰਜਵੇਂ ਸੂਏ, ਠੀਕ ਆ।
ਹਾਂਜੀ।
ਦਿਨ ਕਿੰਨੇ ਬਾਕੀ ਆ?
ਦਿਨ ਮੰਨ ਲਓ 4-5 ਲੈ ਜੂ ਜੀ ਆਰਾਮ ਨਾਲ, ਵੱਧ ਵੀ ਲੈ ਜਾ, ਵੱਧ ਲੈ ਜੀ।
ਚਾਰ, ਠੀਕ ਆ।
ਹਾਂਜੀ।
ਆਪਾਂ ਇਹਦੇ ਜਸਪ੍ਰੀਤ ਦੁੱਧ ਦੀ ਗੱਲ ਕਰੀਏ ਬਾਈ ਤੇ
ਦੁੱਧ ਮੰਨ ਲਓ 15-16 ਦਾ ਜੇ ਆਪਾਂ ਜ਼ੋਰ ਜੀ ਲਾ ਕੇ ਕਰਗੇ ਸੇਵਾ ਤਾਂ 15-16 ਦਿੰਦੀ ਹੈ, ਨਹੀਂ 14 ਤਾਂ ਨਾਰਮਲ ਸੇਵਾ ਦਿੰਦੀ ਹੈ।
ਅੱਛਾ, ਨਹੀਂ ਮੈਂ ਤੈਨੂੰ ਇੱਕ ਗੱਲ ਹੋਰ ਦੱਸਾਂ, ਗੱਲ ਨਹੀਂ ਲੋਕ ਐਂ ਗੱਲ ਕਹਿੰਦੇ ਹੁੰਦੇ ਵੀ ਨਾਰਮਲ ਸੇਵਾ ਤੇ 16 ਦਿੰਦੀ ਹੈ।
ਹਾਂਜੀ। ਹਾਂਜੀ।
ਤੂੰ ਇਹ ਗੱਲ ਕਹੀ ਹੈ ਵੀ ਮਤਲਬ ਜ਼ੋਰ ਜਾ ਲਾਵਾਂਗੇ ਤਾਂ 16 ਦੇਊਗੀ,
ਨਹੀਂ, ਫਿਰ 16 ਵੀ ਕੱਢ ਦੂ ਜੀ, ਨਾਰਮਲ ਖੁਰਾਕ ਤੇ 15 14 ਲੀਟਰ 15 ਕੱਢੀ ਜਾਂਦੀ ਹੈ।
14 ਲੀਟਰ, 13-14 ਲੀਟਰ ਖੁੱਲਾ ਕੱਢਦੀ ਹੈ ਮਤਲਬ, ਇਹ ਗੱਲ ਤੇਰੀ ਠੀਕ ਆ।
ਹਾਂਜੀ ਹਾਂਜੀ। ਹਾਂਜੀ, ਖੁੱਲ੍ਹਾ ਕੱਢਦੀ ਹੈ। ਹਾਂਜੀ।
ਅੱਛਾ, ਇਹਦੇ ਕੋਈ ਜਿਹੜਾ ਟੀਕਾ ਟੂਕਾ ਭਰਾਇਆ ਕੋਈ ਪਤਾ?
ਨਹੀਂ, ਇਹ ਡਾਇਰੈਕਟ ਕ੍ਰੋਸਿੰਗ ਹੈ ਜੀ।
ਅੱਛਾ, ਡਾਇਰੈਕਟ ਕਰਾਉ, ਠੀਕ ਆ।
ਹਾਂਜੀ ਹਾਂ। ਬਾਕੀ ਇਹ ਦਿੰਦੀ ਕੱਟੀਆਂ ਹੀ ਹੈ ਜੀ।
ਦਿੰਦੀ ਕੱਟੀਆਂ ਹੀ ਹੈ।
ਹਾਂ, ਆਹ ਹੋ ਗਈ ਇੱਕ ਇਹਦੀ ਕੱਟੀ ਪਹਿਲੇ ਸੂਏ ਦੀ, ਦੂਜੇ ਰਿਸ਼ਤੇਦਾਰ ਲਿਆ, ਤੀਜੇ ਐਤਕੀ ਵਾਲੀ ਉਹ ਬੈਠੀ ਹੈ ਜੀ।
ਅੱਛਾ ਅੱਛਾ, ਉਹ ਬੈਠੀ ਹੈ, ਠੀਕ ਆ।
ਹਾਂਜੀ।
ਖੋਲੀ ਫਿਰ ਆਪਾਂ ਤੋਰ ਕੇ ਦਿਖਾ ਦਈਏ ਦਰਸ਼ਕਾਂ ਨੂੰ।
ਖੋਲ ਦਿੰਦੇ।
ਲਓ ਵੀ ਮਿੱਤਰੋ, ਕਰਿਓ ਚੈੱਕ ਹਨਾ। ਹਾਂ, ਮੱਝ ਜਿਹੜੀ ਹੈਗੀ ਆ, ਸਿੰਗ ਜ਼ਰੂਰ ਖੁੱਲਾ, ਸੂਆ ਪੰਜਵਾਂ, ਥਣ ਲੇਵੇ ਤੋਂ ਮੱਝ ਦੀ ਜੇ ਗੱਲ ਕਰੀਏ ਆਪਾਂ ਸੋਹਣਾ, ਮੱਥੇ ਦੇ ਵਿੱਚ ਇੱਕ ਛੋਟਾ ਜਿਹਾ ਬੱਲ ਆ ਤੇ ਸਿੰਗ ਖੁੱਲਾ। ਤੇ ਇਧਰੋਂ ਤੁਸੀਂ ਲੇਵੇ ਦੀ ਜੇ ਬਣਤਰ ਦੀ ਗੱਲ ਕਰੀਏ ਨਾ, ਲੇਵਾ ਬੜਾ ਸੋਹਣਾ, ਬੂਰੀ ਮੈਂਹ ਹੈਗੀ। ਤੇ ਬੂਰੀ ਦੀ ਜੇ ਗੱਲ ਕਰੀਏ ਆਪਾਂ, ਬਹੁਤ ਫੋਨ ਆਉਂਦੇ ਆ ਭਰਾਵਾਂ ਦੇ ਵੀ ਕੋਈ ਬੂਰੀ ਮੱਝ ਹੋਵੇ, ਤੇ ਅੱਜ ਉਹਨਾਂ ਵਾਸਤੇ ਇੱਕ ਸਪੈਸ਼ਲ ਬੂਰੀ ਮੱਝ ਆ। ਇਹ ਦੇਖ ਲਓ ਤੁਸੀਂ, ਇਹ ਜ਼ਿਆਦਾ ਕੋਈ ਬਾਹਲੀ ਆਪਾਂ ਐ ਨਹੀਂ ਕਹਿੰਦੇ ਵੀ ਵੱਡਾ ਕੱਦ ਕਾਠ ਹੈ, ਜਿਹੇ ਜਿਹੀਆਂ ਮੱਝਾਂ ਨਾਰਮਲ ਹੁੰਦੀਆਂ, ਬਾਹਲੀ ਛੋਟੀ ਵੀ ਹੈ ਨਹੀਂ, ਮਗਰਲੇ ਪੈਰ ਵੀ ਚਿੱਟੇ ਐ। ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਵੀ ਜਿਹੇ ਜਿਹਾ ਤੁਸੀਂ ਇਹਦੇ ਸੀਮਨ ਲਵਾਤਾ ਬੂਰੇ ਦਾ ਹਨਾ, ਤੇ ਉਹ ਕੀ ਆ, ਉਹੋ ਜਿਹਾ ਬੱਚਾ ਇਹ ਪਾ ਦੂਗੀ। ਤੇ ਆ ਦੇਖੋ, ਲੈ ਜਾ ਵੀਰੇ, ਲੈ ਜਾ, ਲੇਵਾ ਸੋਹਣਾ ਭਾਈ। ਹਾਂ, ਹੁਣ ਦੇਖ ਝੱਟ ਆ ਜਾ ਕਰਾਂ।
ਹੁਣ ਇਹਦੇ ਆਪਾਂ ਰੇਟ ਦੀ ਗੱਲ ਕਰੀਏ।
ਰੇਟ ਇਹਦਾ 1.25 ਹੈ ਜੀ।
1.25?
ਹਾਂਜੀ।
ਦੇਂਗਾ ਕਿੰਨੇ ਦੀ?
ਬਸ ਕਰ ਲਾਂਗੇ, ਕਰ ਦਿਆਂਗੇ ਮਾਣ ਤਾਣ ਜੀ।
ਟਾਟਾ ਵਾਟਾ ਨਿਬੇੜ ਹੀ ਦੇ, ਮੈਂ ਤਾਂ ਕਹਿਣਾ।
1.20 ਦੀ ਦੇ ਦਾਂਗੇ।
1.20 ਦੀ?
ਹਾਂਜੀ।
ਠੀਕ ਹੈ, ਨੰਬਰ ਬੋਲ ਦੇ।
83605 ਜੀ, 56725 ਜੀ।
83600
5, 56725 ਜੀ।
56700 25।
25। ਹਾਂਜੀ।
ਠੀਕ ਆ, ਧੰਨਵਾਦ ਮਿੱਤਰਾ ਤੇਰੇ। ਤੇ ਲੋ ਵੀ ਚੈੱਕ ਕਰਿਓ ਹਨਾ, ਜਿਹਨੂੰ ਪਸੰਦ ਆ ਬਾਈ ਨੂੰ ਫੋਨ ਨੰਬਰ ਲਾ ਕੇ। ਆਪਦੀ ਡਿਟੇਲ ਤੁਸੀਂ ਜਿਹੜੀ ਹੈਗੀ ਕਨਫਰਮ ਕਰ ਲਿਓ।
ਆਹ ਪਹਿਲੇ ਸੂਏ ਦੀ ਕੱਟੀ ਹੈ ਵੀ।
ਤੇ ਨਾਲੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਆਪਾਂ ਇਹ ਮੱਝ ਜਿਹੜੀ ਹੈਗੀ ਆਪਣਾ ਕੰਮ ਕੱਲਾ ਕੱਲਾ ਵੀਡੀਓ ਬਣਾਉਣ ਦਾ ਹਨਾ, ਤੇ ਦੇਖਣੀ ਪਰਖਣੀ ਕੋਲੇ ਆ ਕੇ ਇਹ ਤੁਹਾਡਾ ਕੰਮ ਆ। ਆਪਾਂ ਮੈਂ ਫੇਰ ਕਹਾਂ ਕੱਲੀ ਵੀਡੀਓ ਬਣਾ ਕੇ ਦਿਖਾਉਣ ਦੇ ਜ਼ਿੰਮੇਵਾਰ। ਧੰਨਵਾਦ ਸਾਰੇ ਭਰਾਵਾਂ ਦਾ।